ਹਾਦਸੇ ਨਾਲ ਜੁੜੀ ਹੋਈ ਇੱਕ ਬੇਹੱਦ ਮੰਦਭਾਗੀ ਖਬਰ ਅਜਨਾਲਾ ਤੋਂ ਹੈ, ਜਿੱਥੇ ਕਿ ਤੇਜ਼ ਰਫ਼ਤਾਰ ਬਲੈਰੋ ਕਾਰ ਇੱਕ ਗੁਰਸਿੱਖ ਮੁੰਡੇ ਦੇ ਲਈ ਕਾਲ ਬਣੀ ਹੈ। ਸੜਕ ਹਾਦਸੇ ਦੇ ਵਿੱਚ ਇਸ ਨੌਜਵਾਨ ਮੁੰਡੇ ਦੀ ਜਿਹੜੀ ਕਿ ਜਾਨ ਚਲੀ ਗਈ ਹੈ, ਜਿਸ ਦੀ ਪਹਿਚਾਣ ਗੁਰਸ਼ਬਦਮੀਤ ਸਿੰਘ ਵਜੋਂ ਹੋਈ ਹੈ, ਜੋ ਸਾਈਕਲ ਤੇ ਆਪਣੇ ਘਰੋਂ ਕੋਈ ਸਮਾਨ ਲੈਣ ਦੇ ਲਈ ਜਾ ਰਿਹਾ ਸੀ ਕਿ ਰਸਤੇ ਦੇ ਵਿੱਚ ਸੜਕ ਨੂੰ ਪਾਰ ਕਰਦਿਆਂ ਹੋਇਆਂ ਇੱਕ ਬੇਹੱਦ ਭਿਆਨਕ ਹਾਦਸਾ ਵਾਪਰ ਜਾਂਦਾ ਹੈ। ਅੰਮ੍ਰਿਤਸਰ ਤੋਂ ਅਜਨਾਲਾ ਸਾਈਡ ਆ ਰਹੀ ਇੱਕ ਤੇਜ਼ ਰਫ਼ਤਾਰ ਕਾਰ ਦੇ ਵੱਲੋਂ ਨੌਜਵਾਨ ਨੂੰ ਟੱਕਰ ਮਾਰ ਦਿੱਤੀ ਜਾਂਦੀ ਹੈ। ਇੱਥੇ ਹੀ ਬਸ ਨਹੀਂ ਹੈ, ਹਾਦਸਾ ਇੰਨਾ ਭਿਆਨਕ ਸੀ ਕਿ ਟੱਕਰ ਮਾਰਨ ਤੋਂ ਬਾਅਦ ਗੁਰਸ਼ਬਦ ਦੂਰ ਦੂਰ ਜਾ ਕੇ ਡਿੱਗਦਾ ਅਤੇ ਫਿਰ ਗੱਡੀ ਦਾ ਟਾਇਰ ਵੀ ਉਸਦੇ ਚਿਹਰੇ ਦੇ ਉੱਪਰੋਂ ਗੁਜ਼ਰ ਜਾਂਦਾ ਹੈ ਅਤੇ ਮੌਕੇ ਤੇ ਹੀ ਉਸਦੀ ਜਾਨ ਚਲੀ ਜਾਂਦੀ ਹੈ। ਹਾਲਾਂਕਿ ਇੱਕ ਰਾਹਗੀਰ ਉੱਥੋਂ ਗੁਜ਼ਰ ਰਿਹਾ ਹੁੰਦਾ ਹੈ, ਜਿਸ ਦੇ ਵੱਲੋਂ ਗੰਭੀਰ ਹਾਲਤ ਦੇ ਵਿੱਚ ਇਸ ਮੁੰਡੇ ਨੂੰ ਹਸਪਤਾਲ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਉਹਨੇ ਤੱਕ ਕਾਫੀ ਦੇਰ ਹੋ ਚੁੱਕੀ ਸੀ। ਰਸਤੇ ਦੇ ਵਿੱਚ ਹੀ ਜਿਹੜੇ ਕਿ ਗੁਰਸ਼ਬਦ ਦੇ ਸਾਹ ਨਿਕਲ ਚੁੱਕੇ ਸਨ। ਜਿਵੇਂ ਹੀ ਇਹ ਜਿਹੜੀ ਕਿ ਖਬਰ ਹੈਗੀ ਹੈ ਪਰਿਵਾਰ ਤੱਕ ਪਹੁੰਚੀ ਤਾਂ ਦੇਖੋ ਕਿਵੇਂ ਜਿਹੜਾ ਕੀ ਹੈਗਾ ਪਰਿਵਾਰ ਦੇ ਵਿੱਚ ਮਾਹੌਲ ਗਮਗੀਨ ਹੋ ਜਾਂਦਾ ਹੈ। ਉਹਨਾਂ ਨੂੰ ਨਹੀਂ ਸੀ ਪਤਾ ਕਿ ਜਿਹੜਾ ਨੌਜਵਾਨ ਪੁੱਤ ਉਹਨਾਂ ਦਾ ਘਰੋਂ ਸਮਾਨ ਦੇ ਲੈਣ ਦੇ ਲਈ ਗਿਆ, ਉਹ ਹੁਣ ਕਦੇ ਵਾਪਸ ਨਹੀਂ ਆਵੇਗਾ। ਮਾਪਿਆਂ ਦਾ ਜਿਹੜਾ ਕਿ ਵਿਰਲਾਪ ਉਹ ਵੇਖਿਆ ਨਹੀਂ ਜਾ ਰਿਹਾ। ਗੁਰਸ਼ਬਦ ਦੇ ਦਾਦਾ ਦੇ ਵੱਲੋਂ ਜੋ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਉਹਨਾਂ ਦਾ ਪੁੱਤ ਜਿਹੜਾ ਕਿ ਘਰੋਂ ਸਮਾਨ ਲੈਣ ਲਈ ਗਿਆ ਸੀ ਕਿ ਪਰ ਰਸਤੇ ਦੇ ਵਿੱਚ ਤੇਜ਼ ਰਫ਼ਤਾਰ ਬਲੈਰੋ ਦੇ ਵੱਲੋਂ ਟੱਕਰ ਮਾਰ ਦਿੱਤੀ ਗਈ, ਜਿਸ ਕਰਕੇ ਹਮੇਸ਼ਾ ਹਮੇਸ਼ਾ ਦੇ ਲਈ ਉਹਦਾ ਜਿਹੜਾ ਕਿ ਪੋਤਰਾ ਉਹ ਹੁਣ ਉਸ ਤੋਂ ਦੂਰ ਹੋ ਗਿਆ, ਇਸ ਫਾਨੀ ਸੰਸਾਰ ਤੋਂ ਰੁਖਸਤ ਹੋ ਗਿਆ। ਪਰ ਇਹ ਮੰਦ ਨਾਲ ਕੀ ਕੁਝ ਹੋਰ ਜਾਣਕਾਰੀ ਸਾਂਝੀ ਕੀਤੀ ਗਈ ਹੈ ਮ੍ਰਿਤਕ ਦੇ ਦਾਦਾ ਵੱਲੋਂ, ਆਓ ਸੁਣਦੇ ਹਾਂ।
ਇਹ ਮੇਰਾ ਪੋਤਰਾ ਵਾ ਗੁਰਸ਼ਬਦਮੀਤ ਸਿੰਘ।
ਅੱਛਾ ਜੀ।
ਹਾਂਜੀ,
ਕੀ ਗੱਲਬਾਤ ਹੋਈ ਹੈ?
ਇਹ ਰੋਡ ਦੇ ਉੱਤੇ ਚੜਿਆ, ਪਿੱਛੋਂ ਬਲੈਰੋ ਆਉਣ ਡਈ ਸੀ, ਉਹਨੇ ਵੇਖਿਆ ਨੀਗਾ, ਉਹਦੇ ਕੋਲ ਕੰਟਰੋਲ ਨਹੀਂ ਹੋਈ, ਸਿੱਧੀ ਜਾ ਵੱਜੀ।
ਇਹ ਕਿੰਨੀ ਕੁ ਉਮਰ ਸੀ ਬੱਚੇ ਦੀ?
ਉਮਰ ਨਹੀਂ ਆ ਕੋਈ 16 ਕੁ ਸਾਲ, 15 16।
ਤੇ ਇਹ ਮੋਟਰਸਾਈਕਲ ਤੇ ਦੱਸ ਰਹੇ ਹੋ ਤੁਸੀਂ?
ਨਹੀਂ, ਸਾਈਕਲ ਤੇ ਸੀ।
ਅੱਛਾ, ਇਹ ਸਾਈਕਲ ਤੇ ਸੀ। ਤੇ ਜਿਹੜੀ ਗੱਡੀ ਵਿੱਚ ਵੱਜੀ ਆ ਉਹ ਕਿਹੜੀ ਸੀ?
ਬਲੈਰੋ ਗੱਡੀ ਦੱਸਦੇ ਆ ਕੋਈ, ਮੈਂ ਤੇ ਵੇਖੀ ਨਹੀਂ।
ਬਲੈਰੋ ਗੱਡੀ।
ਅੱਛਾ।
ਬਲੈਰੋ ਇਹਦੇ ਵਿੱਚ ਖਾਦ ਲੱਦੀ।
ਤਾਂ ਉਹਨੂੰ ਜਿਹੜਾ ਹੁਣ ਕਿੱਥੇ, ਗੱਡੀ ਕਿੱਥੇ ਹੈ?
ਉਹ ਪੁਲਿਸ ਸਟੇਸ਼ਨ ਤੇ ਅਰੈਸਟ ਕਰ ਲਈ ਹੈ ਗੱਡੀ ਉੱਥੇ ਆ। ਹਾਂਜੀ।
ਤੇ ਬੱਚੇ ਦੀ ਮੌਕੇ ਤੇ ਮੌਤ ਹੋ ਗਈ?
ਮੌਕੇ ਤੇ ਹੀ ਹੋ ਗਈ ਹੈ।
ਕੀ ਮੰਗ ਕਰਦੇ ਹੋ?
ਮੰਗ ਇਨਸਾਫ ਹੀ ਮੰਗਦੇ ਆ।
ਉਧਰ ਜਿੱਥੇ ਪਰਿਵਾਰ ਦਾ ਇਸ ਦੁੱਖ ਦੀ ਘੜੀ ਦੇ ਵਿੱਚ ਰੋ ਰੋ ਕੇ ਬੁਰਾ ਹਾਲ ਹੈ, ਦੂਜੇ ਪਾਸੇ ਉਸ ਰਾਹਗੀਰ ਦੇ ਨਾਲ ਵੀ ਆਪਾਂ ਜਿਹੜਾ ਕੀ ਹੈ ਤੁਹਾਡੀਆਂ ਤਸਵੀਰਾਂ ਸਾਂਝੀਆਂ ਕਰਾਂਗੇ, ਕਿਵੇਂ ਜਿਸ ਦੇ ਵੱਲੋਂ ਹਸਪਤਾਲ ਦੇ ਵਿੱਚ ਗੁਰਸ਼ਬਦਮੀਤ ਨੂੰ ਪਹੁੰਚਾਇਆ ਜਾਂਦਾ, ਪਰ ਰੋ ਰੋ ਕੇ ਉਸ ਦਾ ਵੀ ਬੁਰਾ ਹਾਲ ਸੀ। ਉਸ ਦਾ ਕਹਿਣਾ ਹੈ ਕਿ ਦੇਖਿਆ ਨਹੀਂ ਸੀ ਜਾ ਰਿਹਾ, ਤੜਪਦਾ ਹੋਇਆ ਗੁਰਮੀਤ ਕਿਵੇਂ ਗੰਭੀਰ ਹਾਲਤ ਦੇ ਵਿੱਚ ਜਿਹੜਾ ਇਸ ਦੁਨੀਆ ਤੋਂ ਜਿਹੜਾ ਕਿ ਉਸਦੇ ਹੱਥਾਂ ਦੇ ਵਿੱਚ ਜਿਹੜਾ ਕੀ ਹੈ ਆਪਣੇ ਸਾਹ ਛੱਡ ਦਿੰਦਾ ਤੇ ਕਿਵੇਂ ਮਾਹੌਲ ਸੀਗਾ, ਕਿਵੇਂ ਘਟਨਾ ਵਾਪਰੀ, ਉਸ ਸੰਬੰਧੀ ਵੀ ਜਾਣਕਾਰੀ ਉਸ ਸ਼ਖਸ ਦੇ ਵੱਲੋਂ ਸਾਂਝੀ ਕੀਤੀ ਗਈ ਹੈ।
ਇਹ ਬੱਚਾ ਹੀ ਮੈਂ ਆਪਣੇ ਘਰਦਿਆਂ ਨੂੰ ਲੈ ਕੇ ਆਉਂਦਾ, ਉਹਨਾਂ ਨੂੰ ਡ੍ਰਿਪ ਲੱਗਦੀ, ਉਹਨਾਂ ਦਾ ਬਲੱਡ ਘੱਟ ਸੀ ਤੇ ਮੈਂ ਉਹਨਾਂ ਨੂੰ ਲੈ ਕੇ ਆਉਂਦਾ ਤੇ ਸੜਕ ਤੇ ਇਹਨਾਂ ਦਾ ਐਕਸੀਡੈਂਟ ਹੋਇਆ ਸੀ ਬੱਚੇ ਦਾ। ਇਹ ਸਾਇਕਲ ਤੇ ਮਗਰੋਂ ਬਲੈਰੋ ਗੱਡੀ ਆਉਂਦੀ ਹੈ ਅੰਮ੍ਰਿਤਸਰ ਰੋਡ ਤੋਂ, ਤੇ ਉਹਨਾਂ ਦੀ ਸਪੀਡ ਕਾਫੀ ਸੀ ਉਸ ਤਰ੍ਹਾਂ ਤੇ ਉਹਨਾਂ ਕੋਲ ਖਾਦ ਖੂਦ ਲੱਦੀ ਸੀ ਗੱਡੀ ਦੇ ਵਿੱਚ, ਉਹਨਾਂ ਕੋਲ ਕੰਟਰੋਲ ਨਹੀਂ ਹੋਈ ਤੇ ਬੱਚੇ ਦੇ ਸਾਇਕਲ ਦੇ ਵਿੱਚ ਵੱਜੀ ਆ ਤੇ ਟਾਇਰ ਜਿਹੜਾ ਗੱਡੀ ਦਾ ਸਿਰ ਤੇ ਚੜ੍ਹ ਗਿਆ ਸੀ। ਪਹਿਲਾਂ ਟੱਕਰ ਵੱਜੀ, ਮੁੜ ਕੇ ਟਾਇਰ ਚੜ੍ਹ ਗਿਆ ਸਿਰ ਤੇ। ਤੇ ਉਦੋਂ ਵੀ ਜੀ ਉੱਥੇ ਪਬਲਿਕ ਵਾਹਵਾ ਆਈ ਤੇ ਕੋਈ ਚੁੱਕਦਾ ਚੱਕਦਾ ਨਹੀਂ ਤੇ ਆਪਾਂ ਨੂੰ ਆਪਣਾ ਹੀ ਬੱਚਾ ਐਡਾ ਸੀ ਤੇ ਆਪਾਂ ਕੋਲ ਨਹੀਂ ਰਿਹਾ ਗਿਆ ਤੇ ਆਪਾਂ ਮੋਟਰਸਾਈਕਲ ਤੇ ਲੱਦ ਕੇ ਵੀਰ ਜੀ ਉਹਨੂੰ ਇੱਥੇ ਲੈ ਆਏ ਆ। ਪਰ ਡੈਥ ਉਹਦੀ ਵੀਰ ਜੀ ਮੌਕੇ ਤੇ ਉੱਥੇ ਹੀ ਹੋ ਗਈ।
ਉਧਰ ਜ਼ਬਰਦਸਤ ਭਿਆਨਕ ਸੜਕ ਹਾਦਸੇ ਦੀ ਸੂਚਨਾ ਮਿਲਦਿਆਂ ਹੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਪੂਰੀ ਸਥਿਤੀ ਦਾ ਜਾਇਜ਼ਾ ਲਿਆ ਤੇ ਬਕਾਇਦਾ ਉਸ ਡਰਾਈਵਰ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ ਤੇ ਬਲੈਰੋ ਗੱਡੀ ਨੂੰ ਵੀ ਆਪਣੇ ਜ਼ਬਤ ਕੀਤਾ ਗਿਆ। ਤੇ ਪੁਲਿਸ ਦਾ ਕਹਿਣਾ ਹੈ ਕਿ ਪਰਿਵਾਰਕ ਮੈਂਬਰਾਂ ਦੇ ਵੱਲੋਂ ਜੋ ਵੀ ਬਿਆਨ ਦਰਜ ਕਰਵਾਏ ਜਾਣਗੇ, ਜੋ ਸ਼ਿਕਾਇਤ ਦਿੱਤੀ ਜਾਵੇਗੀ, ਉਸ ਦੇ ਮੁਤਾਬਕ ਬਣਦੀ ਕਾਨੂੰਨੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਵੇਗੀ।
ਇਹ ਆਪਣੀ ਅੰਮ੍ਰਿਤਸਰ ਸਾਈਡ ਤੋਂ ਬਲੈਰੋ ਗੱਡੀ ਆ ਰਹੀ ਸੀ ਤੇ ਇਧਰੋਂ ਸੜਕ ਤੋਂ ਸੜਕ ਕ੍ਰਾਸ ਕਰ ਰਿਹਾ ਸੀ ਤੇ ਜਿਹਦੀ ਸ਼ਨਾਖਤ ਹੋਈ ਆ ਸਬਦ ਸਿੰਘ ਸਨ of Gagandeep Singh, ਵਾਸੀ ਵਾਰਡ ਨੰਬਰ 9 Ajnala. ਤੇ ਉਧਰੋਂ ਗੱਡੀ ਆ ਰਹੀ ਸੀ ਤੇ ਐਕਸੀਡੈਂਟ, ਮੌਕੇ ਤੇ ਇਹਦੀ ਡੈਥ ਹੋ ਗਈ ਹੈ ਜੀ।
ਕਿੰਨੀ ਉਮਰ ਹੈ ਬੱਚੇ ਦੀ?
13-14 ਸਾਲ ਹੈ ਜੀ। ਹਾਂਜੀ।
ਬੱਚੇ ਦੇ ਪਿੱਛੇ ਲੈ ਕੇ ਗੱਡੀ ਮਾਰੀ ਉਹਨੇ?
ਨਹੀਂ, ਪਿੱਛੇ ਨਹੀਂ, ਉਹ ਕ੍ਰਾਸ ਕਰਨ ਡਿਆ ਕਿਤੇ ਸੜਕ, ਗੱਡੀ ਅੰਮ੍ਰਿਤਸਰ ਸਾਈਡ ਤੋਂ ਆ ਰਹੀ ਤੇ ਸੜਕ ਕ੍ਰਾਸ ਕਰਦਿਆਂ ਯਾਨੀ ਕਿ ਗੱਡੀ ਉਹਦੇ ਵਿੱਚ ਵੱਜੀ ਹੈ।
ਕੀ ਕਾਰਵਾਈ ਕੀਤੀ ਗਈ ਹੈ?
ਕਾਰਵਾਈ ਜੋ ਬਣਦੀ ਉਹਦਾ ਕੀਤੀ ਜਾਊਗੀ ਜੀ ਮੌਕੇ ਤੇ।
ਤੇ ਜਿਹਦੀ ਗੱਡੀ ਵਿੱਚ ਵੱਜੀ ਉਹ ਉਸ ਸਮੇਂ ਕਿੱਥੇ?
ਉਹ ਇੱਥੇ ਹੀ ਆਪਣੇ ਕੋਲ ਥਾਣੇ ਹੀ ਹੈ ਜੀ।
ਗੱਡੀ?
ਗੱਡੀ ਵੀ ਅਰੈਸਟ ਹੈ, ਜੋ ਬਣਦੀ ਕਾਨੂੰਨੀ।
ਸੋ ਇਸ ਵੱਡੇ ਹਾਦਸੇ ਦੀ ਵਜ੍ਹਾ ਤੇਜ਼ ਰਫ਼ਤਾਰ ਦੱਸਿਆ ਜਾ ਰਿਹਾ। ਇਹ ਕੋਈ ਪਹਿਲਾ ਹਾਦਸਾ ਨਹੀਂ ਹੈ ਜਦੋਂ ਤੇਜ਼ ਰਫ਼ਤਾਰੀ ਕਿਸੇ ਦੇ ਲਈ ਕਾਲ ਬਣੀ ਹੋਵੇ। ਇਸ ਤੋਂ ਪਹਿਲਾਂ ਵੀ ਤਮਾਮ ਜਿਹੜੇ ਕਿ ਵੱਡੇ ਹਾਦਸੇ ਵਾਪਰ ਚੁੱਕੇ ਨੇ। ਸੋ ਵਾਕਈ ਲੋੜ ਹੈਗੀ ਹੈ ਅਜਿਹੇ ਭਿਆਨਕ ਹਾਦਸਿਆਂ ਤੋਂ ਸਬਕ ਲੈਣ ਦੀ ਅਤੇ ਤੇਜ਼ ਰਫ਼ਤਾਰੀ ਦੇ ਨਾਲੋਂ ਆਪਾਂ ਜੇਕਰ ਸਮੇਂ ਤੋਂ ਪਹਿਲਾਂ ਨਿਕਲ ਜਾਈਏ ਜਿੱਥੇ ਆਪਾਂ ਜਾਣਾ ਹੈਗਾ ਤਾਂ ਇਹਨਾਂ ਹਾਦਸਿਆਂ ਦੇ ਉੱਪਰ ਠੱਲ੍ਹ ਪੈ ਸਕਦੀ ਹੈ। ਸੋ ਕਹਿੰਦੇ ਹੈਗੇ ਨੇ ਕਿ ਮੌਤ ਦੇ ਨਾਲੋਂ ਦੇਰੀ ਭਲੀ, ਪਰ ਜਿਹੜੀ ਕਿ ਤੇਜ਼ ਰਫ਼ਤਾਰੀ ਤੋਂ ਗੁਰੇਜ਼ ਕਰੋ ਤਾਂ ਕਿ ਅਜਿਹੇ ਭਿਆਨਕ ਹਾਦਸਿਆਂ ਤੋਂ ਬਚਾਅ ਹੋ ਸਕੇ।